ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਭੈਣ ਭਰਾ ਦੀ ਕਵਿਤਾ ਏ। ਪਰਮਾਤਮਾ ਸਭ ਦਿਆਂ ਵੀਰਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰਨ, ਵਾਹਿਗੁਰੂ ਕਿਰਪਾ ਕਰਨ ਜੀ। ਥੋੜ੍ਹੇ ਦਿਨ ਹੋ ਗਏ, ਸਾਡੇ ਚਾਚਾ ਜੀ ਦੇ ਪਰਿਵਾਰ ਦੇ ਵਿੱਚ ਵੀ ਘਟਨਾ ਵਾਪਰੀ ਜੀ। ਤੇ ਵਾਹਿਗੁਰੂ ਜੀ, ਮੇਰੇ ਪੇਕਿਆਂ ਦੇ ਘਰ ਵੀ ਹਾਲੇ ਸਾਲ ਨਹੀਂ ਹੋਇਆ, ਦੋਵੇਂ ਭਤੀਜੇ ਵੀ, ਭਰਾ ਵੀ, ਮੇਰੀਆਂ ਭਤੀਜੀਆਂ ਵੀ ਇਸ ਗੱਲ ਤੋਂ ਬੜਾ ਵੈਰਾਗ ਕਰਦੀਆਂ ਸੀ ਵੀ ਤੁਸੀਂ ਭੂਆ ਜੀ ਕਵਿਤਾ ਜ਼ਰੂਰ ਪਾਓ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਇੱਕ ਵੀਰ ਦਵੀਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਇੱਕ ਵੀਰ ਦੇਵੀਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਭੈਣਾਂ ਰਹਿਣ ਲੱਖ ਜਿਉਂਦੀਆਂ, ਵੀਰਾਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਭੈਣਾਂ ਰਹਿਣ ਲੱਖ ਜਿਉਂਦੀਆਂ, ਵੀਰਾਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਇੱਕ ਵੀਰ ਦੇਵੀਂ ਵੇ ਰੱਬਾ, ਮੇਰੇ ਸਾਰੀ ਉਮਰ ਦੇ ਮਾਪੇ। ਇੱਕ ਵੀਰ ਦੇਵੀਂ ਵੇ ਰੱਬਾ, ਮੇਰੇ ਸਾਰੀ ਉਮਰ ਦੇ ਮਾਪੇ। ਭਾਈਆਂ ਬਾਝੋਂ ਰੱਬਾ ਮੇਰਿਆ, ਘਰ ਮਾਪਿਆਂ ਦਾ ਸੁੰਨਾ ਸੁੰਨਾ ਜਾਪੇ। ਭਾਈਆਂ ਬਾਝੋਂ ਰੱਬਾ ਮੇਰਿਆ, ਘਰ ਮਾਪਿਆਂ ਦਾ ਸੁੰਨਾ ਸੁੰਨਾ ਜਾਪੇ। ਸਿਰ ਉੱਤੇ ਹੱਥ ਧਰ ਕੇ ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ। ਸਿਰ ਉੱਤੇ ਹੱਥ ਧਰ ਕੇ ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ। ਜੱਗ ਭਾਵੇਂ ਲੱਖ ਵਸਦਾ, ਵੀਰ ਭੈਣਾਂ ਦੇ ਆ ਦੁੱਖੜੇ ਵੰਡਾਉਂਦੇ। ਜੱਗ ਭਾਵੇਂ ਲੱਖ ਵਸਦਾ, ਵੀਰ ਭੈਣਾਂ ਦੇ ਆ ਦੁੱਖੜੇ ਵੰਡਾਉਂਦੇ। ਰੱਬਾ ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਵੀਰ ਨੂੰ ਕਦੇ ਨਾ ਦੁੱਖ ਆਵੇ। ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਵੀਰ ਨੂੰ ਕਦੇ ਨਾ ਦੁੱਖ ਆਵੇ।
ਸੁੱਖਾਂ ਸਦਾ ਸੁੱਖ ਦੀ ਰਹਾਂ ਰੱਬਾ, ਵੀਰ ਨਾ ਕਿਸੇ ਦਾ ਰੱਬ ਖੋਵੇ। ਸੁੱਖਾਂ ਸਦਾ ਸੁੱਖ ਦੀ ਰਹਾਂ ਰੱਬਾ, ਵੀਰ ਨਾ ਕਿਸੇ ਦਾ ਰੱਬ ਖੋਵੇ। ਹੋ ਤੇਰੇ ਦਿੱਤੇ ਵੀਰ ਮਿਲਦੇ ਨਹੀਂਓ, ਮਿਲਦੇ ਜਹਾਨ ਵਿੱਚੋਂ ਪਾਲੇ। ਤੇਰੇ ਦਿੱਤੇ ਵੀਰ ਮਿਲਦੇ ਨਹੀਂਓ, ਮਿਲਦੇ ਜਹਾਨ ਵਿੱਚੋਂ ਪਾਲੇ। ਸੋਹਣਿਆਂ ਭਰਾਵਾਂ ਬਾਝੋਂ ਜੀ ਰਹਿਣ ਕੂਰਦੇ ਕਬੀਲੇ ਵਾਲੇ। ਸੋਹਣਿਆਂ ਭਰਾਵਾਂ ਬਾਝੋਂ ਜੀ ਰਹਿਣ ਕੂਰਦੇ ਕਬੀਲੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।